मेरे पापा हैं और अभी हम दुनिया को ये हमने दिखा दिया कि हाँ, हम शादी करके खुश हैं, कोई भी हमारे सपोर्ट में नहीं था।
लोग बोलता है कि माँ बेटे का जोड़ी है, इसका जोड़ी है, उसका जोड़ी है।
कि मेरी रील देखिए, मेरी मम्मी बनाती हैं।
तो इस राज को अभी राज ही रहने दीजिए, सही।
बाथरूम भी देखिए घर ही में है, बेड भी देखिए घर ही पर है, तो हमको तो ऐसा वैसा कुछ नहीं लगता है।
आप लोग 10 मिलियन कर दीजिएगा, अगर आज ही अगर आप लोग 10 मिलियन कर दीजिएगा तो हम लोग आज ही हम लोग बता देंगे।
ਸਤਿ ਸ਼੍ਰੀ ਅਕਾਲ। ਰੀਲਾਂ ਦੇ ਚੱਕਰ ਦੇ ਵਿੱਚ ਦੇਖੀਏ ਤਾਂ ਬਹੁਤ ਸਾਰੇ ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆਉਂਦੇ ਨੇ। ਹੁਣ ਉਹਨਾਂ ਦੀ ਸੱਚਾਈ ਕਿੰਨੀ ਕੁ ਹੈ, ਇਹ ਪਤਾ ਨਹੀਂ, ਕਿਉਂਕਿ ਜਦੋਂ ਉਹ ਡਿਸਪਲੇ ਕਰਦੇ ਨੇ ਜਾਂ ਲੋਕ ਪੁੱਛਦੇ ਨੇ ਕਿ ਤੁਸੀਂ ਮਾਂ ਪੁੱਤ ਹੋ ਜਾਂ ਦੇਖੀਏ, ਇੱਕ ਤਾਂ ਵੀਡੀਓ ਨੇ ਬਿਲਕੁਲ ਹੱਦ ਕਰਤੀ ਜਿਹੜਾ ਸਭ ਤੋਂ ਜ਼ਿਆਦਾ ਵਾਇਰਲ ਹੋ ਰਿਹਾ, ਜਿਹੜੇ ਕਹਿੰਦੀ ਕਿ ਬੇਟੀ ਕਹਿੰਦੀ ਹੈ ਕਿ ਮੈਂ ਆਪਦੇ ਪਿਓ ਨਾਲ ਹੀ ਵਿਆਹ ਕਰਾ ਲਿਆ। ਹੁਣ ਗੱਲ ਇਹ ਹੈ ਵੀ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਲੱਗਦਾ ਅਸੀਂ ਤਾਂ ਅੰਗਰੇਜ਼ ਵੀ ਪਿੱਛੇ ਛੱਡਤੇ। ਅੱਗੇ ਲੋਕ ਇੰਗਲਿਸ਼ ਵੀਡੀਓਜ਼ ਦੇਖ ਦੇਖ ਕੇ ਇਹ ਗੱਲ ਕਹਿੰਦੇ ਰਹਿੰਦੇ ਕਿ ਦੇਖੋ ਕਿੰਨੇ ਛੋਟੇ ਕੱਪੜੇ ਪਾਏ ਨੇ ਜਾਂ ਕਿੰਨੀ ਬੋਲਡ ਵੀਡੀਓਜ਼ ਨੇ ਜਾਂ ਤਸਵੀਰਾਂ ਨੇ, ਪਰ ਹੁਣ ਹਾਲਾਤ ਇਹ ਬਣ ਚੁੱਕੇ ਨੇ ਕਿ ਜੇਕਰ ਤੁਸੀਂ ਦੇਖੋ, ਹੋ ਸਕਦਾ ਹੈ ਮੇਰਾ ਵੀਡੀਓ ਵੀ ਬੰਦ ਹੋ ਜਾਏ, ਕਿਉਂਕਿ ਪਹਿਲਾਂ ਮੈਂ ਕਈ ਤੇ ਵੀਡੀਓ ਬਣਾਤੇ, ਵੀਡੀਓ ਬੰਦ ਕਰ ਦਿੰਦੇ ਨੇਗੇ ਸੋਸ਼ਲ ਮੀਡੀਆ ਵਾਲੇ। ਹੁਣ ਉਹਦੇ ਤੇ ਹੁੰਦਾ ਇਹ ਹੈ ਵੀ ਆਮ ਤੌਰ ਤੇ ਗੰਦ ਇੰਨਾ ਜ਼ਿਆਦਾ ਪਿਆ ਪਿਆ ਕਿ ਮਾਂ ਪੁੱਤ ਦੇ ਪਿਆਰ ਦੀ ਗੱਲ ਹੋਵੇ, ਉਹ ਪਿਆਰ ਇੰਨੀ ਅਸ਼ਲੀਲਤਾ 'ਚ ਬਦਲਿਆ ਪਿਆ। ਜਿਹੜੇ ਰੀਲਾਂ ਵਾਲੇ ਨੇ ਇਹਨਾਂ ਦੇ ਕਹਿ ਰਿਹਾ ਮੈਂ ਕਿ ਇੰਨਾ ਜ਼ਿਆਦਾ ਬਦਲਿਆ ਪਿਆ ਕਿ ਲੋਕ ਤੋਬਾ ਤੋਬਾ ਕਰੀ ਜਾਂਦੇ ਨੇ। ਵਿਊਅਰਸ਼ਿਪ ਵੀ ਖੈਰ ਬਹੁਤ ਜ਼ਿਆਦਾ ਆ, ਗਾਲਾਂ ਕੱਢੀ ਜਾਣਗੇ, ਦੇਖਣਗੇ ਜ਼ਰੂਰ। ਦੂਜੇ ਪਾਸੇ ਦੇਖੀਏ ਤਾਂ ਇਹ ਲਗਾਤਾਰ ਜੇ ਦੇਖੀਏ ਸਮਾਜ ਜਾ ਕਿੱਧਰ ਨੂੰ ਰਿਹਾ ਹੈ। ਮਾਂ ਪੁੱਤ ਦੀ ਜਿਹੜੀ ਰਿਸ਼ਤੇ ਦੀ ਸ਼ਰਮ ਹੈ, ਉਹ ਇਸ ਕਦਰ ਬੋਲਡ ਦਿਖ ਰਹੀ ਹੈ ਜਿਹੜੀ ਇਹ ਉਤਾਰ ਰਹੇ ਨੇਗੇ। ਹਾਲਾਂਕਿ ਇਹ ਲੋਕ ਸਿਰਫ ਆਪਣੇ ਵੀਡੀਓ ਦੇ ਚੱਕਰ ਦੇ ਵਿੱਚ ਸਮਾਜ ਦੇ ਉਸ ਸਿਸਟਮ ਦੇ ਨਾਲ ਖੇਡ ਰਹੇ ਨੇ ਜਿਹੜੇ ਨੂੰ ਲੈ ਕੇ ਸ਼ਾਇਦ ਦੁਨੀਆ ਟਿਕੀ ਹੋਈ ਹੈ ਤੇ ਅੱਗੇ ਵੀ ਟਿਕੀ ਰਹੂਗੀ, ਕਿਉਂਕਿ ਅਜਿਹੇ ਲੋਕਾਂ ਦੀ ਗਿਣਤੀ ਜ਼ਿਆਦਾ ਨਹੀਂ ਹੈਗੀ, ਪਰ ਗੰਦ ਪਾਉਣ ਦੀ ਕਸਰ ਇਹ ਕੋਈ ਛੱਡ ਨਹੀਂ ਰਹੇ। ਆਖਰ ਇਹ ਤੁਹਾਨੂੰ ਕੀ ਲੱਗਦਾ ਵੀ ਇਹ ਲੋਕ ਇਸ ਪਾਸੇ ਨੂੰ ਕਿਉਂ ਤੁਰ ਪਏ? ਜੇਕਰ ਵੀਡੀਓ ਛੋਟੇ ਕੱਪੜੇ ਪਾ ਕੇ ਬਣਾਉਣਾ ਹੈ, ਵੈਸੇ ਹੀ ਇਕੱਲੀ ਜਨਾਨੀ ਵੀ ਬਣਾ ਸਕਦੀ ਹੈ ਜਾਂ ਕਿਸੇ ਆਪਦੇ ਹਮ ਉਮਰ ਨਾਲ ਬਣਾ ਸਕਦੀ ਹੈ। ਫਿਰ ਉਦੋਂ ਬਾਅਦ ਦੇ ਵਿੱਚ ਜਿੰਨੀਆਂ ਬੋਲਡ ਤਸਵੀਰਾਂ ਜਾਂ ਵੀਡੀਓ ਬਣਾਉਣਾ, ਉਹ ਵੀ ਬਣਾ ਸਕਦੀ ਹੈ। ਆਹ ਨਵਾਂ ਕਨਸੈਪਟ ਜਿਹੜਾ ਮਾਂ ਪੁੱਤ ਵਾਲਾ ਛੇੜਿਆ, ਇਹਦੇ 'ਚ ਤਾਂ ਜਮੀ ਕਮਾਲ ਕਰਤੀ। ਆਹ ਵੀਡੀਓ ਇਸ ਕਦਰ ਵਾਇਰਲ ਹੋ ਰਹੇ ਨੇ ਕਿ ਇਹਨਾਂ ਦੇ ਉੱਤੇ ਲੋਕ ਹਾਏ ਤੋਬਾ ਤਾਂ ਕਰ ਰਹੇ ਨੇ, ਪਰ ਗੱਲ ਇਹ ਵੀ ਹੈ ਵੀ ਇਹ ਘਟਣ ਦਾ ਨਾਂ ਨਹੀਂ ਲੈ ਰਹੇ, ਲਗਾਤਾਰ ਵਧ ਹੀ ਰਹੇ ਨੇ। ਬਹੁਤ ਇਹੋ ਜਿਹੇ ਜੋੜੇ ਨੇ ਜਿਹੜੇ ਹੁਣ ਇੱਕ ਦੀ ਤਾਂ ਇੰਟਰਵਿਊ ਜੀ ਚੱਲੀ ਜਾਂਦੀ ਹੈ ਕਈ ਕਈ ਥਾਵੇਂ। ਉਹ ਕਹਿੰਦਾ, ਉਹ ਕੁੜੀ ਕਹਿੰਦੀ ਮੈਂ ਹਰਿਆਣੇ ਦੀ ਹਾਂ, ਜਨਾਨੀ ਲਾ ਲਓ, ਮੁੰਡਾ ਕਹਿੰਦਾ ਜਵਾਕ ਜਾਏਗਾ, ਉਹ ਕਹਿੰਦਾ ਮੈਂ ਬਿਹਾਰ ਦਾ। ਹੁਣ ਦੋਨੇ ਜਣੇ ਮਾਂ ਪੁੱਤ ਤਾਂ ਹੈ ਨਹੀਂਗੇ, ਪਰ ਪ੍ਰੈਜ਼ੈਂਟ ਉਹ ਮਾਂ ਪੁੱਤ ਹੀ ਹੋ ਰਹੇ ਨੇ। ਕੋਈ ਕਹਿੰਦਾ ਇਹਦੀ ਮਾਸੀ ਆ, ਕੋਈ ਕੁਛ ਆ, ਪਰ ਗੱਲ ਇਹ ਹੈ ਵੀ ਐਡੇ ਛੋਟੇ ਛੋਟੇ ਜਵਾਕਾਂ ਦੇ ਨਾਲ ਇੱਥੇ ਚਾਈਲਡ ਕਮਿਸ਼ਨ ਨੂੰ ਨਹੀਂ ਦਿਖ ਰਿਹਾ ਹੈਗਾ ਵੀ ਇਹ ਕੀ ਗੰਦ ਜੇ ਲਾਇਆ ਵੀ ਜਾਵੇ, ਕਿਉਂਕਿ ਜਿਹੜਾ ਨਾਬਾਲਗ ਆ ਉਹਦੇ ਨਾਲ ਜਿਸ ਤਰ੍ਹਾਂ ਦੀਆਂ ਹਰਕਤਾਂ, ਜਿਸ ਤਰ੍ਹਾਂ ਦੇ ਹੌਟ ਵੀਡੀਓਜ਼ ਬਣ ਰਹੇ ਨੇ, ਤਾਂ ਉਹਦੇ ਤੇ ਫਿਰ ਕਾਰਵਾਈ ਕਿਉਂ ਨਹੀਂ ਹੁੰਦੀ? ਹੁਣ ਐਸੀ ਵੀਡੀਓ ਬਣਾਉਣੇ ਆ, ਇਹ ਤੇ ਜ਼ਰੂਰ ਹੋ ਜੂਗੀ, ਪਰ ਜਿਹੜਾ ਗੰਦ ਪਾ ਰਿਹਾ ਉਹਦੇ ਤੇ ਕੋਈ ਨਹੀਂ ਹੁੰਦੀ। ਹੁਣ ਕਾਰਵਾਈ ਜੇ ਦੇਖੀਏ ਤਾਂ ਕਨਸਟੀਟਿਊਸ਼ਨਲੀ ਸਿਸਟਮ ਲੱਗਦਾ ਵੀ ਵੀਡੀਓਜ਼ ਨੂੰ ਲੈ ਕੇ ਕੋਈ ਸੀਮਾ ਬਣਾਉਣੀ ਪਊਗੀ। ਮੈਂ ਇਕੱਲੇ ਇਹਨਾਂ ਦੇ ਨਹੀਂ ਕਹਿੰਦਾ, ਜੇ ਤੁਸੀਂ ਸੋਸ਼ਲ ਮੀਡੀਆ ਦੇ ਜਿਹੜੇ ਚੈਨਲਸ ਨੇ, ਵੈਬ ਚੈਨਲਸ ਨੇ, ਜਿਹੜੇ ਤਾਂ ਜੇ ਕਹੀਏ ਕਿ ਇੱਕ ਜ਼ਿੰਮੇਵਾਰੀ ਨਾਲ ਆਰਗੇਨਾਈਜੇਸ਼ਨਾਂ ਚਲਾ ਰਹੀਆਂ ਨੇ, ਉਹ ਤਾਂ ਸਾਰੀ ਚੀਜ਼ਾਂ ਦਾ ਧਿਆਨ ਰੱਖਣ ਦੀ ਕੋਸ਼ਿਸ਼ ਕਰਦੀਆਂ ਨੇਗੀਆਂ, ਪਰ ਕਈਆਂ ਦੇ ਤਾਂ ਜਮੀ ਸਿਰ ਪੈਰ ਨਹੀਂ। ਅਜਿਹੇ ਅਜਿਹੇ ਲੋਕਾਂ ਦੇ ਘਰੇਲੂ ਵਿਵਾਦ 'ਚ ਵੜੇ ਫਿਰਦੇ ਨੇ ਇਹ ਚੈਨਲ ਵਾਲੇ, ਸੋਸ਼ਲ ਮੀਡੀਆ ਨਿਊਜ਼ ਚੈਨਲ ਹੀ ਕਹਿ ਲਓ ਭਾਵੇਂ, ਕਿ ਜਿਹਦਾ ਕੋਈ ਸਿਰ ਪੈਰ ਹੀ ਨਹੀਂ। ਕਿਸੇ ਦੇ ਘਰੇ ਲੜਾਈ ਹੋ ਰਹੀ ਹੈ, ਵਿੱਚ ਆਪ ਤੁਰਨੇ ਫਿਰਦੇ ਨੇਗੇ। ਅੱਗੇ ਹੁੰਦਾ ਸੀ ਵੀ ਅਸੀਂ ਵੀਡੀਓ ਲੇਡੀਜ਼ ਦਾ ਜਾਂ ਕਿਸੇ ਬੰਦੇ ਦਾ ਜਾਂ ਜਿੰਨਾ ਚਿਰ ਕੋਈ ਨਾਬਾਲਗ ਹੈ ਜਾਂ ਫਿਰ ਜਿੰਨਾ ਚਿਰ ਕੋਈ ਗੱਲ ਕਲੀਅਰ ਨਹੀਂ ਹੋਈ, ਉਹਨਾਂ ਵੀਡੀਓ ਨੂੰ ਅਸੀਂ ਬਲਰ ਕਰਦੇ ਹੁੰਦੇ ਸੀ, ਧੁੰਦਲਾ ਕਰ ਦਿੰਦੇ ਸੀਗੇ।
ਇਹ ਤਾਂ ਮਾਂ ਦੇ ਪੁੱਤ ਕਰਦੇ ਕੋਈ ਨਹੀਂ, ਲਾਈਵ ਫੋਨ ਲੈ ਕੇ ਪਹੁੰਚ ਜਾਂਦਾ ਹੈ। ਉਹ ਫਿਰ ਵਿਊਵਰਸ਼ਿਪ ਵੀ ਉਹਨਾਂ ਦੀ ਇੰਨੀ ਇੰਨੀ ਤੁਸੀਂ ਲਾ ਲਓ ਕਿ ਉਹ ਸਿਰ ਪੈਰ ਕੋਈ ਹੈ ਨਹੀਂ, ਕੋਈ ਗੱਲ ਲੁਕੋਈ ਤਲੋਈ ਹੈ ਨਹੀਂ। ਜਿਹੜਾ ਕੰਮ ਉਹ ਦਿਖਾ ਦੇਣਗੇ, ਨਿਊਜ਼ ਚੈਨਲ ਵਾਲਾ ਤਾਂ ਦਿਖਾ ਹੀ ਨਹੀਂ ਸਕਦਾ, ਉਹ 100 ਰਿਸਟ੍ਰਿਕਸ਼ਨਾਂ ਦਾ ਪਾਲਣ ਕਰੂਗਾ। ਵੀਡੀਓਜ਼ ਦੀ ਦੁਨੀਆ ਦੇ ਵਿੱਚ ਦੇਖੀਏ, ਜੋ ਗੰਦ ਹੁਣ ਪੈ ਰਿਹਾ ਉਹ ਲੱਗਦਾ ਨਹੀਂ ਵੀ ਕਦੇ ਪਹਿਲਾਂ ਪਿਆ ਹੋਊਗਾ, ਤੇ ਆਉਣ ਵਾਲੇ ਸਮੇਂ 'ਚ ਇਹ ਵਧੂਗਾ ਜਾਂ ਇਹਦੇ ਤੇ ਰਿਸਟ੍ਰਿਕਸ਼ਨਾਂ ਲੱਗਣਗੀਆਂ। ਸਰਕਾਰ ਨੂੰ ਇਹਦੇ ਕੰਨੀ ਧਿਆਨ ਜ਼ਰੂਰ ਦੇਣਾ ਪਊਗਾ, ਕਿਉਂਕਿ ਪੋਰਨੋਗ੍ਰਾਫੀ ਤੇ ਤਾਂ ਸਰਕਾਰ ਬਹੁਤ ਸਖਤ ਹੁੰਦੀ ਫਿਰਦੀ ਆ, ਭਾਵੇਂ ਉਹ ਪੂਰਾ ਸਕਸੈਸਫੁਲੀ ਨਹੀਂ ਹੋਇਆ, ਪਰ ਇਹ ਜਿਹੜੇ ਵੀਡੀਓਜ਼ ਬਣਾ ਬਣਾ ਕੇ ਰਿਸ਼ਤੇ, ਕੋਈ ਚਾਚੀ ਨਾਲ ਤੁਰਿਆ ਫਿਰਦਾ, ਕੋਈ ਕਹਿੰਦਾ ਮੇਰੀ ਮਾਂ ਹੀ ਆ ਇਹ, ਉਧਰ ਫਿਰ ਦਿਖਾਉਣਗੇ ਕਿ ਮਾਂ ਦੇਖੋ ਕਿੰਨੀ ਹੌਟ ਆ ਤੇ ਮੁੰਡਾ ਬਰਾਬਰ ਦਾ। ਇਹ ਕੋਈ ਭੱਦਰਕਾਰੀ ਤਾਂ ਹੈ ਨਹੀਂ। ਫਿਟਨੈਸ ਤੁਹਾਡੀ ਸਰੀਰ ਦੀ ਹੈਗੀ ਆ, ਤੁਸੀਂ ਠੀਕ ਹੈ ਜੀ ਸਦਕੇ ਰੱਖੋ, ਪਰ ਲੋਕਾਂ ਨੂੰ ਜਿਹੜੇ ਮੈਸੇਜ ਤੁਸੀਂ ਗੋਦੀਆਂ 'ਚ ਚੱਕ ਚੱਕ ਕੇ ਦੇ ਰਹੇ ਹੋ, ਇਹ ਸਮਝ ਨਹੀਂ ਲੱਗੀ ਹੈਗੀ ਵੀ ਕਿਹੜੇ ਪਾਸੇ ਨੂੰ ਹੈ। ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਆਪਦੀ ਕਿ ਆਖਰ ਇਸ ਤਰ੍ਹਾਂ ਦੇ ਨਾਲ ਆਖਰ ਸਮਾਜਿਕਤਾ ਸੋਚ ਹੈ ਜਿਹੜੀ ਸਮਾਜ ਦੀ, ਉਹ ਜਾ ਕਿੱਧਰ ਨੂੰ ਰਹੀ ਹੈ, ਜਿਹੜੇ ਲੋਕ ਇਹੋ ਜਿਹੇ ਪੁੱਠੇ ਕੰਮ ਲੱਗੇ ਹੋਏ ਨੇ। ਆ ਜਿਹੜੀ ਕਹਿੰਦੀ ਮੈਂ ਆਪਦੇ ਪਿਓ ਨਾਲ ਵਿਆਹ ਕਰਾ ਲੈਣਾ, ਤਾਂ ਜੰਮੀ ਮਾਂ ਦੀ ਧੀ ਨੇ ਸ਼ਰਮ ਲਾਤੀ। ਕਹਿੰਦੀ ਅਸੀਂ ਕਿਉਂ ਕਿਸੇ ਤੋਂ ਡਰੀਏ, ਉਤੋਂ ਉਹ ਧਮਕੀ ਵੀ ਦਿੰਦੇ ਨੇਗੇ, ਜਿਹੜਾ ਸਾਇੰਟੀਫਿਕਲੀ ਵੀ ਤੇ ਕਨਸਟੀਟਿਊਸ਼ਨਲੀ ਵੀ ਸਹੀ ਨਹੀਂ ਹੈਗਾ ਇੰਡੀਆ ਦੇ ਸਿਸਟਮ ਦੇ ਹਿਸਾਬ ਨਾਲ।